ਦੇਖੋ ਜੀ, ਸਾਡੇ ਪ੍ਰਧਾਨ ਜੀ ਨੇ ਤਾਂ ਪਹਿਲਾਂ ਹੀ ਦੱਸਿਆ ਤੁਹਾਨੂੰ ਕਿ ਅਸੀਂ ਜਿਹੜੀ ਸਾਰੀ ਸਭਾ ਨੇ ਰੂਪਰੇਖਾ ਜਿਹੜੀ ਤਿਆਰ ਕੀਤੀ ਹੈ ਕਿ 2 ਤਰੀਕ ਨੂੰ ਅਸੀਂ ਇਹ ਝੰਡੇ ਦੀ ਰਸਮ ਕਰਨੀ ਹੈ, 4 ਤਰੀਕ ਨੂੰ ਸਾਡੀ ਸ਼ੋਭਾ ਯਾਤਰਾ ਹੈਗੀ ਹੈ, 7 ਤਰੀਕ ਨੂੰ ਅਸੀਂ ਪ੍ਰਗਟ ਦਿਵਸ ਬੜੀ ਧੂਮਧਾਮ ਨਾਲ ਮਨਾਵਾਂਗੇ। ਬਾਕੀ ਜਿਹੜੀ ਕਾਰਪੋਰੇਸ਼ਨ ਦੀ ਹੜਤਾਲ ਦੀ ਕਹਿ ਰਹੇ ਆ, ਸਰਕਾਰ ਨੇ ਤਾਂ ਉਹਨਾਂ ਦੀ ਕੋਈ ਗੱਲ ਹਾਲੇ ਤੱਕ ਮੰਨੀ ਨਹੀਂ ਹੈਗੀ ਹੈ। ਅਗਰ ਜੇ 7 ਤਰੀਕ ਤੋਂ ਪਹਿਲਾਂ ਪਹਿਲਾਂ ਉਹਨਾਂ ਦੀਆਂ ਕਾਰਪੋਰੇਸ਼ਨ ਦੀਆਂ ਮੰਗਾਂ ਨਾ ਮੰਨੀਆਂ ਗਈਆਂ, ਤਾਂ ਅਸੀਂ ਉਹਨਾਂ ਦੇ ਨਾਲ 10 ਤਰੀਕ ਤੋਂ ਬਾਅਦ ਉਹਨਾਂ ਦੇ ਨਾਲ ਅਸੀਂ ਉਹਨਾਂ ਨਾਲ ਖੜ੍ਹੇ ਹੋਵਾਂਗੇ, ਪੂਰਾ ਐਸਸੀ ਸਮਾਜ ਖੜ੍ਹਾ ਹੋਏਗਾ। ਅਗਰ ਸਰਕਾਰਾਂ ਨੇ ਨਾ ਮੰਨੀਆਂ ਸਾਡੀਆਂ ਕੋਈ ਵੀ ਗੱਲਾਂ, ਤਾਂ ਅਸੀਂ ਉਹਨਾਂ ਦਾ ਪੁਤਲਾ ਵੀ ਫੂਕਾਂਗੇ ਐਸਸੀ ਸਰਕਾਰ ਵੱਲੋਂ, ਐਸਸੀ ਸਮਾਜ ਵੱਲੋਂ। ਮੈਨੂੰ ਨਹੀਂ ਜੀ ਲੱਗਦਾ ਖੋਸਲਾ ਸਾਹਿਬ ਵੀ ਇਹ 7 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਕੋਈ ਸਫਾਈ ਹੋ ਜਾਏਗੀ। ਅਸੀਂ ਦੇਖੋ, ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਕ ਹੜਤਾਲ ਖਤਮ ਕੀਤੀ ਜਾਵੇ, ਪਰ ਇਹਨਾਂ ਨੇ ਤਾਂ ਨਹੀਂ, ਮੈਨੂੰ ਨਹੀਂ ਲੱਗਦਾ ਕਿ ਸਰਕਾਰ ਕਰੇਗੀ ਖਤਮ। ਦੇਖੋ ਜੀ, ਕੂੜੇ ਦੇ ਢੇਰ ਇੰਨੇ ਕੁ ਹੋ ਚੁੱਕੇ ਆ, ਹੈਜ਼ਾ ਫੈਲਣ ਦਾ ਵੀ ਡਰ ਹੈਗਾ, ਇੰਨੀ ਗੰਦਗੀ ਫੈਲ ਚੁੱਕੀ ਆ, ਮਲੇਰੀਆ, ਡੇਂਗੂ, ਇਹ ਸਾਰਾ ਕੁਝ ਬਿਮਾਰੀਆਂ ਨਾਲ ਹੀ ਆਉਣੀਆਂ ਵਾ। ਸਰਕਾਰ ਨੂੰ ਭੋਰਾ ਨਹੀਂ ਜੂੰ ਨਹੀਂ ਸਰਕਦੀ ਪਈ ਇਸ ਚੀਜ਼ ਦੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਪਹਿਲੇ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਖੋਸਲਾ ਸਾਹਿਬ, ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਆ ਪੁੱਛਣ ਵਾਸਤੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ। ਇੱਦਾਂ ਵਾ ਜੀ ਖੋਸਲਾ ਸਾਹਿਬ, ਸਾਡੇ ਜੋ ਪਰਮਾਤਮਾ ਵਾਲਮੀਕੀ ਮਹਾਰਾਜ ਨੇ ਰਮਾਇਣ ਦੇ ਵਿੱਚ ਲਿਖਿਆ ਹੈਗਾ, ਉਹਦੇ ਅਕੋਰਡਿੰਗ ਅਸੀਂ ਸਾਰੀ ਸਭਾ ਨੇ ਮੀਟਿੰਗ ਕਰਕੇ ਇੱਕ ਰੂਪਰੇਖਾ ਮਨਾਉਣ ਦੀ ਦਿਹਾੜੇ ਦੀ ਇੱਕ ਸਾਰੀ ਤਰੀਕਾ ਆਰੰਭ ਕੀਤੀਆਂ। ਜਿੱਦਾਂ ਕਿ 2 ਅਕਤੂਬਰ ਨੂੰ ਝੰਡੇ ਦੀ ਰਸਮ ਭਗਵਾਨ ਵਾਲਮੀਕੀ ਕੇਂਦਰੀ ਮੰਦਿਰ ਦੇ ਵਿੱਚ ਹੋਏਗੀ ਤੇ ਆਪਣੇ 4 ਤਰੀਕ ਨੂੰ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਕੇਂਦਰੀ ਮੰਦਿਰ ਤੋਂ ਸੁੰਦਰ ਸੁੰਦਰ ਝਾਕੀਆਂ ਦੇ ਨਾਲ ਤੇ ਪੂਰੇ ਸਮਾਜ ਦੇ ਰਹਿਨੁਮਾਈ ਦੇ ਵਿੱਚ ਮਹੱਲਾ ਸ਼ਹਿਰੀਆਂ ਤੋਂ ਜੋ ਚੱਲਦੀ ਹੋਈ ਵੱਖ-ਵੱਖ ਮੁਹੱਲਿਆਂ ਤੋਂ ਹੁੰਦੀ ਵੀ ਹੋਈ, ਸ਼ਹਿਰ ਦੇ ਬਾਜ਼ਾਰ ਦੇ ਵਿੱਚ ਹੁੰਦੀ ਹੋਈ, ਜੋ ਕਿ ਸਾਰੀ ਪਰਿਕਰਮਾ ਕਰੇਗੀ। ਤੇ ਦੂਜੀ ਗੱਲ ਇਹ, ਜੋ 7 ਤਰੀਕ ਨੂੰ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਦਿਹਾੜਾ ਵਾ, ਉਹ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਹੱਲਾ ਸ਼ਹਿਰੀਆਂ ਦੇ ਵਿੱਚ, ਕੇਂਦਰੀ ਮੰਦਿਰ ਦੇ ਵਿੱਚ ਤੇ ਹਰ ਇੱਕ ਗਲੀਆਂ ਦੇ ਵਿੱਚ, ਮੇਨ ਸੜਕ ਦੇ ਉੱਤੇ ਕਿ ਸੁੰਦਰ ਸੁੰਦਰ ਝਾਕੀਆਂ ਤੇ ਮਹਾਰਾਜ ਦੇ ਸ਼ਬਦ ਦੇ ਨਾਲ ਜੋੜਿਆ ਜਾਏਗਾ ਸਾਰੇ ਨੂੰ।
ਦੇਖੋ ਜੀ, ਇਹ ਤਾਂ ਪੰਜਾਬ ਸਰਕਾਰ ਨੂੰ ਚਾਹੀਦਾ ਵਾ, ਇਹ ਹਰ ਸਾਲ ਦਲਿਤਾਂ ਨਾਲ ਕਰੇ ਇਹਨਾਂ ਦੀ ਲੜਾਈ ਹੈ ਕੋਈ ਕਿਸੇ ਗੱਲ ਦੀ। ਸਾਡੇ ਬੰਦਿਆਂ ਨੂੰ ਤੰਗ ਕਰਦੇ ਆ ਜਦੋਂ ਸਾਡੇ ਦਿਨ ਤਿਉਹਾਰ ਹੁੰਦੇ ਆ। ਜਦੋਂ ਇਹਨਾਂ ਨੂੰ ਪਤਾ ਸਾਡੇ ਦਿਨ ਤਿਉਹਾਰ ਆ ਤੇ ਇੱਦਾਂ ਦਾ ਨੋਟੀਫਿਕੇਸ਼ਨ ਕਿਉਂ ਜਾਰੀ ਕਰਦੇ ਆ? ਉਹਨਾਂ ਨੇ ਜੇ ਉਹਨਾਂ ਨੂੰ ਨੌਕਰੀ ਨਹੀਂ ਮਿਲੇਗੀ, ਪ੍ਰਾਈਵੇਟ ਕਰ ਦੇਣਗੇ ਤੇ ਬੰਦੇ ਜਾਣਗੇ ਕਿੱਥੇ? ਉਹਨਾਂ ਦੇ ਦਿਨ ਤਿਉਹਾਰ ਵੀ ਮਾਰਦੇ ਆ ਤੇ ਪਰਿਵਾਰ ਪ੍ਰਤੀ ਵੀ ਉਹਨਾਂ ਨੂੰ ਮਾਰਦੇ ਆ। ਦੇਖੋ ਜੀ, ਜਿਹੜੀ ਸਰਕਾਰ ਨਲਾਇਕ ਆ, ਉਹਦਾ ਪ੍ਰਸ਼ਾਸਨ ਵੀ ਨਲਾਇਕ ਆ। ਕਿਸੇ ਨੇ ਆਣ ਕੇ ਸਾਨੂੰ ਨਹੀਂ ਪੁੱਛਿਆ ਹਾਲੇ ਤੱਕ ਕਿ ਤੁਹਾਡੀ ਕੀ ਰੂਪਰੇਖਾ ਵਾ। ਮੈਂ ਤਾਂ ਹੀ ਤੁਹਾਨੂੰ ਕਿਹਾ ਖੋਸਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਣ ਕੇ ਸਾਨੂੰ ਇਸ ਲੋਕਾਂ ਨੂੰ ਜਾਗਰੂਕ ਕਰਦੇ ਆ। ਨਹੀਂ ਤਾਂ ਮੈਨੂੰ ਲੱਗਦਾ ਇਹ ਪ੍ਰਸ਼ਾਸਨ ਸੁੱਤਾ ਪਿਆ ਵਾ। ਇੰਨੀ ਗੰਦਗੀ ਸ਼ਹਿਰ ਦੇ ਵਿੱਚ ਪਈ ਪਈ ਆ, ਮਹਾਰਾਜ ਦੀ ਪਾਲਕੀ ਲੈ ਕੇ ਜਾਣੀ ਆ। ਇਹ ਸਾਡੇ ਮਾਨਯੋਗ ਡੀਸੀ ਸਾਹਿਬ ਨੂੰ ਚਾਹੀਦਾ ਵਾ ਕਿ ਉੱਪਰ ਗੱਲ ਕਰਨ ਪੰਜਾਬ ਸਰਕਾਰ ਨਾਲ ਕਿ ਦਿਨ ਤਿਉਹਾਰ ਚੱਲ ਰਹੇ ਆ, ਆਪਾਂ ਇਹਨਾਂ ਦਾ ਰੱਦ ਕਰਾਇਆ ਜਾਵੇ। ਕਿਉਂ ਨਾ ਵਿਚਾਰੇ ਕਾਰਪੋਰੇਸ਼ਨ ਵਾਲਿਆਂ ਨੇ ਕਿਉਂ ਉਹਨਾਂ ਨੂੰ ਤੰਗ ਕੀਤਾ ਪਿਆ ਵਾ? ਦੇਖੋ, ਜੇ ਹੜਤਾਲ ਲੰਬੀ ਚਲੀ ਗਈ ਤਾਂ ਫਿਰ ਕਾਫੀ ਨੁਕਸਾਨ ਹੋ ਸਕਦਾ ਵਾ। ਸਾਨੂੰ ਵੀ ਸੜਕਾਂ ਤੇ ਉਤਰਨੇ ਪੈਣਾ ਵਾ ਉਹਨਾਂ ਦੇ ਨਾਲ, ਕਿਉਂਕਿ ਇਹ ਲੰਬਾ ਸੰਘਰਸ਼ ਜੇ ਚਲਾ ਗਿਆ ਤੇ ਸਰਕਾਰ ਭੱਜੂ ਹੋ ਸਕਦੀ ਹੈ ਜੀ।
ਕਹਿਣ ਦਾ ਮਤਲਬ ਕਿ ਐਸਸੀ ਭਾਈਚਾਰਾ ਵੀ ਕਹਿ ਲਓ ਕਿ ਮੁਲਾਜ਼ਮ ਵਰਗ ਦੇ ਨਾਲ ਹੁਣ ਸੜਕਾਂ 'ਤੇ ਉਤਰੂਗਾ।
ਬਿਲਕੁਲ ਜੀ, ਅਸੀਂ ਉਤਰਾਂਗੇ ਜੀ। ਉਹ ਚਾਹੇ ਕਿਸੇ ਵੀ ਵਰਗ ਦਾ ਮੁਲਾਜ਼ਮ ਹੋਵੇ, ਜੇ ਉਹਨੂੰ ਲੋੜ ਪਏਗੀ, ਵਾਲਮੀਕੀ ਸਮਾਜ ਸਭ ਤੋਂ ਅੱਗੇ ਹੋ ਕੇ ਉਹਦਾ ਥੰਮ ਬਣ ਕੇ ਖੜਾ ਹੋਏਗਾ ਨਾਲ।